ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਤੁਹਾਨੂੰ ਦਿਖਾਵਾਂਗੇ ਕਾਬਲੀ ਛੋਲੇ ਤੇ ਪਨੀਰ ਕਿਵੇਂ ਤੁਸੀਂ ਵਧੀਆ ਬਣਾ ਸਕਦੇ ਹੋ। ਪਹਿਲਾਂ ਪਾਇਓ ਰਿਫਾਈਂਡ, ਫਿਰ ਆਪਣਾ ਜੀਰਾ ਤੇ ਹੁਣ ਪੇਸਟ, ਜਿਹੜਾ ਕਹਿੰਦੇ ਹੁੰਦੇ ਆ ਪਿਆਜ਼ ਦਾ ਪੇਸਟ ਹੁਣ ਅਸੀਂ ਪਾਤਾ ਜੀ। ਤੇ ਪਿਆਜ਼ ਦੇ ਪੇਸਟ ਨੂੰ ਤੁਸੀਂ ਥੋੜਾ ਥੋੜਾ ਹਿਲਾਈ ਜਾਣਾ, ਭੁੰਨੀ ਜਾਣਾ। ਤੇ ਇਹ ਚਾਚਾ ਫਿਰ ਕਦੋਂ ਤੱਕ ਹਲਿਆ ਇਹ ਪਿਆਜ਼ ਦਾ ਪੇਸਟ ਭੁੰਨਣਾ ਆਪਾਂ?
ਇਹ ਲੱਗ ਜੂਗਾ ਪੰਦਰਾਂ ਵੀਹ ਮਿੰਟ ਲੱਗ ਜਾਣਗੇ।
ਅੱਛਾ, ਪੰਦਰਾਂ ਵੀਹ ਮਿੰਟ ਲੱਗ ਜਾਣਗੇ, ਠੀਕ ਹੈ ਜੀ। ਤੇ ਸਾਰੇ ਆਪਣੇ ਕੋਲ ਪੇਸਟ ਕੀਤੇ ਪਏ ਆ। ਇੱਧਰ ਟਮਾਟਰ ਪੇਸਟ ਪਿਆ, ਉਧਰ ਹਰੀ ਮਿਰਚ ਤੇ ਅਦਰਕ ਤੇ ਜਿਹੜੀ ਹੈਗੀ ਆ ਲਸਣ ਦਾ ਪੇਸਟ ਪਿਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਿਵੇਂ ਤੁਸੀਂ ਬਣਾ ਸਕਦੇ ਹੋ। ਜੇ ਤੁਹਾਡੇ ਘਰੇ ਛੱਤ ਛੁੱਤ ਪੈਂਦੀ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਦੀ ਸਬਜ਼ੀ ਬਣਾ ਸਕਦੇ ਹੋ। ਅੱਜ ਤੁਹਾਨੂੰ ਮੈਂ ਦਿਖਾਵਾਂ, ਸਾਡੇ ਇਹ ਘਰ ਹੈ, ਘਰ ਦੇ ਪਿਛਲੇ ਜਿਹੜੇ ਕਮਰੇ ਸੀਗੇ, ਬਰਾਂਡਾ ਸੀ ਬਾਅਦ ਚ ਪਾਏ, ਪਿਛਲੇ ਕਮਰੇ ਸੀ ਉਹ ਨਾ ਟਾਇਲ ਬੱਤੇ ਤੇ ਸੀਗੇ, ਠੀਕ ਹੈ ਜੀ। ਤੇ ਉਦੋਂ ਪਹਿਲਾਂ ਇਕੱਲੇ ਕਮਰੇ, ਫਿਰ ਬਾਅਦ ਚ ਬਰਾਂਡਾ ਪਾਇਆ, ਉਹ ਉਵੇਂ ਹੀ ਚੱਲੀ ਜਾਂਦਾ ਸੀ, ਕਾਹਨੂੰ ਛੇੜਨਾ ਕਾਹਨੂੰ ਛੇੜਨਾ। ਹੁਣ ਥੋੜੀ ਦਿੱਕਤ ਆਉਣ ਲੱਗ ਗਈ ਤੇ ਅੱਜ ਆਪਾਂ ਉੱਥੇ ਛੱਤ ਪਾ ਰਹੇ ਹਾਂ ਉਹਦੀ। ਤੇ ਪਨੀਰ ਤੇ ਜਿਹੜੇ ਹੈਗੇ ਕਾਬਲੀ ਛੋਲੇ, ਕਾਬਲੀ ਛੋਲੇ ਤੁਸੀਂ ਪਹਿਲਾਂ ਭਿਉਂ ਕੇ ਰੱਖਣੇ ਆ ਰਾਤ ਭਰ, ਰਾਤ ਨੂੰ ਭਿਉਂ ਕੇ ਰੱਖਣੇ ਕਾਬਲੀ ਛੋਲੇ। ਤੇ ਤੁਹਾਨੂੰ ਦਿਖਾਉਣੇ ਫਿਰ ਕਿਵੇਂ ਬਣਦਾ। ਇਹ ਮੇਰਾ ਦੇਵਾ ਚਾਚਾ, ਤੇ ਦੇਵਾ ਚਾਚਾ ਕਹਿੰਦਾ ਮੈਂ ਹਲਵਾਈਆਂ ਨੂੰ ਮਾਤ ਪਾਉਣਾ। ਦੇਖੋ ਹੁਣ ਲੱਗ ਜੂ ਪਤਾ ਤੁਹਾਨੂੰ ਸਬਜ਼ੀ ਦੇਖ ਕੇ ਹੀ। ਤੇ ਮਾਹੌਲ ਤੁਹਾਨੂੰ ਬਿਲਕੁਲ ਵਿਆਹ ਵਰਗਾ ਮਾਹੌਲ ਹੈ, ਕੁਰਸੀਆਂ ਕਰਸੀਆਂ ਰੱਖੀਆਂ ਹੋਈਆਂ, ਕੜਾਹੀ ਲੈ ਆਏ, ਉਹਦੇ ਵਿੱਚ ਬਣਾਵਾਂਗੇ ਆਪਾਂ ਕੜਾਹ ਪ੍ਰਸਾਦ। ਇੰਨਾ ਚਿਰ ਲਾਏ ਹੈ, ਇੰਨਾ ਚਿਰ ਲਾਏ।
ਸਾਫ਼ ਕਰਨੀ ਪਊ। ਮੜਾ ਮਾਰ ਲਓ, ਉਹ ਤਾਂ ਸਾਫ਼ ਹੀ ਆ ਕੋਈ ਦੇਗਾ ਵੀ ਉਹ ਤਾਂ ਮੜਾ ਕੱਪੜਾ ਜਿਹਾ ਮਾਰ।
ਹੁਣ ਗੰਢੇ ਭੁੰਨਾਂਗੇ। ਚਾਚਾ ਦੱਸ ਕਦੋਂ ਪਾਉਣਾ ਆਪਣਾ ਦੂਜਾ ਪੇਸਟ?
ਅਜੇ ਠਹਿਰ ਕੇ ਪਾਉਣੇ ਆ।
ਠਹਿਰ ਕੇ ਪਾਉਣੇ, ਠੀਕ ਹੈ ਜੀ। ਕਮਰੇ ਵੀ ਦਿਖਾਣਾ ਜੀ, ਇਹ ਕਮਰੇ ਸੀਗੇ ਤੇ ਇੰਨੇ ਕਮਰੇ ਉੱਚੇ ਕਰੇ ਤੇ ਹੁਣ ਤਾਂ ਲੈਂਟਰ ਆਪਾਂ ਪਾ ਰਹੇ ਆ, ਠੀਕ ਆ। ਕਣਕ ਵਾਲਾ ਢੋਲ ਵਿੱਚ ਹੀ ਢੱਕਤਾ, ਥੰਮੀਆਂ ਲਾਈ ਜਾਂਦੇ ਆ ਮੁੰਡੇ ਵੀ ਗਾਡਰ ਝੁਕਣ ਨਾ। ਤੇ ਇੱਕ ਇੱਧਰ ਆ ਇਹ ਕਮਰਾ ਸੀ ਬੈਠ ਕੇ, ਇਹਦੀ ਛੱਤ ਤਾਂ ਵੈਸੇ ਲੈਂਟਰ ਸੀ, ਲੈਂਟਰ ਸੀ ਤੇ ਪਰ ਨੀਵੀਂ ਹੋ ਗਈ, ਫਿਰ ਉਹਨਾਂ ਦੇ ਬਰਾਬਰ ਹੀ ਕਰਤੀ। ਪਿੱਛੇ ਚਾਰ ਕਮਰੇ ਸੀ, ਇੱਕ ਗੈਲਰੀ ਸੀ। ਆ ਗੈਲਰੀ ਦਾ ਖੁੱਲਾ ਬਾਹਰ ਕੋਈ ਚੀਜ਼ ਲਾਉਣੀ ਆ, ਕੋਈ ਖੁੱਲਾ ਹੋਰ ਸਮਾਨ ਰੱਖਣਾ ਹਨਾ। ਤੇ ਇੱਕ ਇੱਧਰ ਆ ਵੱਡਾ ਕਮਰਾ ਆ ਗਿਆ, ਠੀਕ ਆ। ਤੇ ਆਹ ਆਪਣਾ ਆ ਗਿਆ ਵਾਈਫਾਈ, ਉਵੇਂ ਪਿਆ ਵਿਚਾਰਾ, ਮੈਂ ਚਲਾ ਗਿਆ ਸ਼ਹਿਰ। ਤੇ ਆਹ ਮੇਰਾ ਕਮਰਾ ਹੁੰਦਾ ਸੀ। ਤੇ ਆਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ, ਆ ਜਿਹੜਾ ਉਦੋਂ ਨਾ ਮੈਨੂੰ ਲੱਗਦਾ ਸਾਡੇ ਪਿੰਡ 'ਚ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਏਸੀ ਲਵਾਇਆ ਹੋਊ ਮੈਂ, ਵੋਲਟਸ ਦਾ ਛੋਟਾ ਪੁਆਇੰਟ ਕਿਹੜਾ ਕਹਿੰਦੇ ਸੀ ਉਹਨੂੰ, ਵੋਲਟਸ ਪਤਾ ਨਹੀਂ ਪੁਆਇੰਟ ਵਨ ਕਿਹੜਾ ਕਹਿੰਦੇ ਸੀ, ਉਹ ਮਿਸਤਰੀ ਦਾ ਸਪੈਸ਼ਲਾ ਬਣਾ ਕੇ ਲਾ ਕੇ ਲਾਇਆ ਸੀ। ਉਹ ਤੋਂ ਬਾਅਦ ਫਿਰ ਉਵੇਂ ਹੀ ਰਹਿ ਗਿਆ, ਫਿਰ ਦੂਜਾ ਏਸੀ ਲਵਾ ਲਿਆ ਸੀ ਨਾ। ਤੇ ਭਤੀਜਾ ਜੀ ਦੇਖੋ ਕਿੰਨੀਆਂ ਕਿੰਨੀਆਂ ਇੱਟਾਂ ਲਿਆਉਂਦਾ, ਕਿੰਨਾ ਕੰਮ ਕਰਦਾ। ਬਚਪਨ ਤੋਂ ਅੰਮ੍ਰਿਤਧਾਰੀ ਬੰਦਾ, ਬਹੁਤ ਸਿਆਣਾ ਮੁੰਡਾ ਇਹ। ਹੈਂ ਲੈ ਪੰਪ ਨਹੀਂ ਦੱਸ ਫਿਰ ਸਿਆਣਾ ਨਹੀਂ ਕਹਿੰਦੇ ਮੈਂ ਕਮਲਾ। ਇੱਕ ਚੀਜ਼ ਦਿਖਾਵਾਂ, ਆਹ ਲਿਖਿਆ ਹੋਇਆ ਤੇ ਹਰਦਾਸ ਪੱਤੀ। ਹਰਦਾਸ ਸਾਡਾ ਕੋਈ ਵੱਡੇ ਤੋਂ ਵੱਡਾ ਬਜ਼ੁਰਗ ਸੀ ਹਰਦਾਸ, ਉਹਦੇ ਨਾਲ ਸਾਡੀ ਪੱਤੀ ਆ, ਸਾਡੇ ਆਡੀ ਹਰਦਾਸ ਪੱਤੀ ਦੇ ਭਾਂਡੇ ਸਿਸਟਮ ਸਾਰਾ ਹੈਗਾ ਹਨਾ। ਤੇ ਹਲੇ ਚਾਚਾ ਗੰਢੇ ਭੁੰਨੀ ਜਾਂਦਾ। ਤੇ ਹੁਣ ਕੀ ਪਾਏਗਾ ਚਾਚਾ, ਪਾਉਣਾ ਕੁਛ?
ਆਹ ਪਾਉਂਦੇ ਆ ਮਸਾਲਾ।
ਪਾ ਦੇ ਕਿਰਾ। ਇਹਦੇ ਹੁਣ ਜੀ ਅਦਰਕ ਦਾ ਪੇਸਟ, ਲਸਣ ਦਾ ਪੇਸਟ ਤੇ ਹਰੀ ਮਿਰਚ ਚਾਚੇ ਨੇ ਵਿੱਚ ਪਾਤੀ। ਦਾਲ ਆ ਉਂਗਲਾਂ ਚੱਟੀ ਜਾਣ ਲੋਕ ਚਾਚਾ। ਹੈਂ ਬਾ ਠੀਕ ਆ। ਹੁਣ ਇਹਨੇ ਭੁੰਨ ਕੇ ਮਸਾਲੇ ਮਸੂਲੇ ਕਰਾਏ ਬਣਾ ਦੇ ਵੀ। ਹਾਂ ਥੱਲੇ ਲੱਗਦਾ, ਹਾਂ ਹਾਂਜੀ ਹਾਂਜੀ ਥੱਲੇ ਲੱਗਦਾ ਜੀ। ਹੁਣ ਕੀ ਪਾਉਂਗੇ?
ਟਮਾਟਰ ਪਾਵਾਂਗੇ ਹੋਰ ਹੁਣ।
ਟਮਾਟਰ। ਇੱਕ ਪਿੰਡ ਵਾਲੇ ਨੂੰ ਟਮਾਟਰ ਕਹਿੰਦੇ ਆ, ਵੈਸੇ ਕੋਈ ਟਮਾਟਰ ਕਹੀ ਜਾਵੇ ਜਾਂ ਕੋਈ ਕੁਛ ਕਹੀ ਜਾਵੇ, ਤੇ ਸਾਡੇ ਤਾਂ ਟਮਾਟਰ ਹੀ ਹੁੰਦੇ ਹਨਾ।
ਸਾਡੇ ਤਾਂ ਟਮਾਟਰ ਹੀ ਹੁੰਦੇ ਆ।
ਥੋੜੀ ਦੇਗ ਵੀ ਬਣਾਵਾਂਗੇ। ਇੱਧਰ ਮੇਰੀ ਮਾਂ ਬਦਾਮ ਤੇ ਕਾਜੂ ਚੀਰਦੀ ਆ ਹਨਾ। ਥੋੜੇ ਨਹੀਂ ਬੀਬੀ ਕਿ ਬਹੁਤ?
ਭਾਈ ਉੱਥੇ ਤਾਂ ਥੋੜੇ ਜਿਹੀ ਹੈ।
ਅੱਛਾ
ਹਾਂ, ਤੇ ਕਿੱਥੇ ਗਏ ਹੋ ਤੁਸੀਂ?
ਇਹ ਵੀ ਕੜਾਹੀ ਦੂਜੇ ਪਾਸੇ ਘੈਲੇ ਚਾਚੇ ਨੇ ਵੀ ਚੜਾਤੀ, ਇਹ ਬਣਾਉਣ ਲੱਗਿਆ ਦੇਗ। ਦੋ, ਦੋ ਕੜਾਹੀਆਂ ਚੜ ਗਈਆਂ ਮੇਰੇ ਵੀਰੋ। ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹੋ, ਜਿੰਨਾ ਹਿਲਾਓਗੇ ਭੁੰਨੋਗੇ ਓਨਾ ਹੀ ਸਵਾਦ ਬਣੂ ਹਨਾ। ਮਸਾਲਾ ਆਪਣਾ ਹੋ ਗਿਆ ਤਿਆਰ ਤੇ ਹੁਣ ਨੂਣ ਮਿਰਚ ਮਸਾਲਾ ਸਾਰਾ ਸਿਸਟਮ ਪਾਤਾ। ਹੁਣ ਇਹਨੂੰ ਕਿੰਨਾ ਕੁ ਚਿਰ ਭੁੰਨਣਾ ਚਾਚਾ?
ਬਸ ਪੰਜ ਸੱਤ ਮਿੰਟ ਲਾਵਾਂਗੇ ਤੇ ਤਾਂ
ਪੰਜ ਸੱਤ ਮਿੰਟ ਪੂਰਾ ਭੁੰਨ ਕੇ ਫਿਰ ਆਪਾਂ ਜਿਹੜੇ ਆ ਚਣੇ ਆ ਇਹ ਪਾਵਾਂਗੇ। ਤੇ ਪਨੀਰ ਚੀਰਤਾ,
ਉਹ ਤਾਂ ਚੀਰ ਲਾਂਗੇ, ਬੰਦ ਕਰ।
ਪਨੀਰ ਚੀਰਨਾ ਵਾਲੇ ਆ ਚੀਰ ਚਾਚਾ। ਇੱਧਰ ਸੂਜੀ ਦਾ ਪ੍ਰਸਾਦ ਬਣ ਰਿਹਾ। ਆਪ ਥੋੜਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਭੁੰਨੋ, ਫਿਰ ਤੁਹਾਨੂੰ ਦਿਖਾਵਾਂਗੇ ਕੀ ਗੱਲਬਾਤ ਹੈ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਆਲੂ ਵੀ ਪਾਵਾਂਗੇ। ਇੱਧਰ ਆਲੂ ਫੀ ਫੀ ਜਾਂਦਾ ਮੁੰਡਾ।
ਮੈਂ ਬਰਫ ਵਾਲੀ ਧਰਤਾ ਤੜਕੇ ਭੁੱਲ ਗਈ।
ਕਹਿੰਦੇ ਹੁੰਦੇ ਅੰਗ ਅੰਗ ਫੜਕਾ ਦੇਗੀ ਮਿਰਚ ਕਾ ਤੜਕਾ ਹੈ। ਇਹ ਬਚਪਨ ਤੋਂ ਹੀ ਆਪਾਂ ਸੁਣਿਆ ਵੀ ਇਹਨਾਂ ਨੇ ਇੰਨੀ ਕੁ ਐਡ ਕਰੀ ਐਮਡੀਐਚ ਤੇ ਬੁੜਾ ਪਤਾ ਨਹੀਂ ਹੈਗਾ, ਪਤਾ ਨਹੀਂ ਮਰ ਗਿਆ, ਮਰ ਗਿਆ। ਦੇਗੀ ਮਿਰਚ ਡਾਲਤੀ, ਹੁਣ ਇਹਦੇ ਨਾਲ ਰੰਗ ਬੰਨ ਬਣ ਜੂ। ਤੇ ਇਹ ਕੌੜੀ ਵੀ ਚਾਚਾ ਵੱਧ ਹੁੰਦੀ ਹੁਣ?
ਨਹੀਂ ਨਹੀਂ,
ਨਹੀਂ ਕੌੜੀ ਘੱਟ ਦੇ ਰੰਗ ਬੰਨ ਵੱਧ ਬਣਾਉਂਦੀ ਹੈ।
ਇਹ ਰੰਗ ਹੀ ਹੁੰਦਾ ਇਹ ਕੌੜੀ ਕੌੜੀ।
ਅੱਛਾ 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 ਠੀਕ ਹੈ ਜੀ। ਇਹ ਦਿਖਾਉਣਾ ਤੁਹਾਨੂੰ ਛੱਤ ਦਾ ਸਿਸਟਮ ਆ। ਆਪਣੇ ਡਾਕਟਰ ਹੈ ਜੀ, ਆਪਣੇ ਘਰੀ ਬੈਠਾ ਹੈਗਾ ਸੂਚਾਂ ਵਾਲਾ। ਤੇ ਆਹ ਟਰੈਕਟਰ ਆਪਣਾ ਅਰਜਨ ਵੈਲੀ। ਤੇ ਇਹ ਸੀਮੈਂਟ ਦੇ ਗੱਟੇ ਗੁੱਟੇ, ਬਜਰੀ। ਆਹ ਟਰੈਕਟਰ ਆ ਆਪਣੇ ਬੀੜੀਦਾਰਾਂ ਦਾ, ਆ ਆਪਣੇ ਲਾਲੀ ਦਾ। ਤੇ ਹਰਮਨ ਵਰਗੇ ਖਿੱਚੀ ਬੈਠੇ ਪੂਰੀ ਤਿਆਰੀ ਤੇ ਕਰੀ ਬੈਠੇ ਜਗਾੜ ਪੂਰਾ। ਓ ਬਾਈ ਉਰੇ ਆ, ਆ ਸਿਸਟਮ ਤੇਰਾ ਸਾਰਾ, ਠੇਕੇਦਾਰ ਤੂੰ ਆ?
ਹਾਂ, ਸੁਖਪਾਲ ਸਿੰਘ ਸੁਖਨ।
ਕੀ ਨਾਂ ਤੇਰਾ? ਅੱਛਾ, ਜੇ ਕਿਸੇ ਨੂੰ ਲੋੜ ਹੋਵੇ ਕਿ- ਕਿੰਨੀ ਦੂਰ ਤੱਕ ਵਗ ਜਾਂਦਾ?
ਆਪਣੇ ਵਗ ਜਾਂਦੇ ਆ Bathinda ਏ ਤੱਕ ਜੀ।
ਅੱਛਾ, ਕੀ ਅਹ, ਕੀ ਚੱਲਦਾ ਰੇਟ ਰੂਟ ਤੁਹਾਡਾ?
ਰੇਟ ਜੀ ਉਹਦਾ ਪੱਚੀ ਸੌ ਰੁਪਇਆ ਲੈਂਦੇ ਆ ਡੀਜ਼ਲ ਪਵਾ ਕੇ ਜੀ, ਤਿੰਨ ਹਜ਼ਾਰ ਵੀ ਲੈ ਲੈਂਦੇ ਆ, ਜੇ ਕੋਈ ਗਰੀਬ ਆ ਤਾਂ ਉਹ ਹਿਸਾਬ ਨਾਲ ਲੈ ਲੈਂਦੇ ਆ ਜੀ।
ਹਾਂ, ਠੀਕ ਹੈ। ਤੇ ਨੰਬਰ ਬੋਲ ਦੇ ਆਪਦਾ।
ਅਠੱਤਰ ਇੱਕ ਸੌ ਉਣੰਜਾ ਸੱਤ ਸੌ ਤਿਹੱਤਰ ਜੀ।
ਅਠੱਤਰ ਇੱਕ ਸੌ ਉਣੰਜਾ ਪੂਰਾ ਸੱਤ ਸੌ ਤਿਹੱਤਰ, ਅ, ਸੁਖਪਾਲ ਸਿੰਘ ਪਿੰਡ ਵਾਲੇ ਲਈ।
ਹਾਂਜੀ, ਪੂਰਾ ਸੱਤ ਸੌ ਤਿਹੱਤਰ। ਹਾਂਜੀ, ਸੁਖਪਾਲ ਸਿੰਘ, ਪਿੰਡ ਵਾਲਿਆਂ ਜੀ।
ਲੈ ਮਿੱਤਰੋ, ਕਿਸੇ ਨੂੰ ਲੋੜ ਹੋਵੇ ਆ ਬਾਈ ਦਾ ਕੰਮ ਚਲਾਈਏ ਆਪਾਂ, ਤੇ ਇਹ ਠੇਕਾ ਵੀ ਕਰ ਲੈਣੇ ਬੰਦੇ ਆ।
ਹਾਂ ਹਾਂ, ਠੀਕ ਆ। ਕਈ ਵਾਰੀ ਲੇਬਰ ਸਮੇਤ, ਜਿਵੇਂ ਅਗਲਾ ਕਹਿੰਦਾ ਜੀ ਆਪਣੇ ਬੰਦੇ ਨਹੀਂ ਹੋਣਗੇ ਜੀ, ਉਹ ਜਾਂ ਲੇਬਰ ਸਮੇਤ ਵੀ ਕਰ ਲੈਂਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਆਪਣੀ ਇਕੱਲੀ ਮਸ਼ੀਨ ਤੇ ਤਿੰਨ ਬੰਦੇ ਹੁੰਦੇ ਆ ਜੀ।
ਅਲ- ਆਪੇ ਵਗ ਜਾਣਾ, ਲਿਆਉਣੀ ਤਾਂ ਨਹੀਂ ਪੈਂਦੀ?
ਨਾ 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 ਜੀ, ਆਪੇ ਜਾਣਾ, ਟਰੈਕਟਰ ਹੈਗਾ ਜੀ ਆਪਣਾ।
ਆਪੇ ਆਪਦਾ ਟਰੈਕਟਰ ਹੈ ਆ, ਫਿੱਟ ਕਰ ਲਈ।
ਹਾਂ, ਆਪਣਾ ਟਰੈਕਟਰ ਹੈਗਾ ਜੀ।
ਹੁਣ ਤੁਸੀਂ ਤਿਆਰੀ ਹੈ ਪੂਰੀ?
ਹਾਂਜੀ ਹਾਂਜੀ, ਤਿਆਰੀ ਹੈ ਜੀ।
ਤੇ Mann Bathinde ਵਾਲੇ ਦੀ ਛੱਤ ਆ ਵਧੀਆ ਪਾਈ ਚੰਗਾ।
ਨਹੀਂ ਨਹੀਂ, ਡਿੱਕਾ ਨਾ ਮੰਨੋ ਜੀ ਕਿਸੇ ਗੱਲ ਦਾ।
ਬਾ ਠੀਕ ਆ, ਤੂੰ ਵੀ ਨਾ ਡਿੱਕਾ ਮੰਨੀ, ਮੈਂ ਉਧਰ ਬਣਾਈ ਜਾਣਾ ਤੇਰੇ ਵਾਸਤੇ ਭੋਜਨ ਤਿਆਰ ਕਰੀ ਜਾਣਾ।
ਹਾਂ, ਮਾਨ ਭਲਵਾਨ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਚਲ ਠੀਕ ਹੈ ਜੀ, ਆਹ ਨੰਬਰ ਤੇ ਸੰਪਰਕ ਕਰ ਲਓ ਬਾਈ ਕਿਸੇ ਨੂੰ ਲੋੜ ਹੋਵੇ। ਬਹੁਤ ਵਧੀਆ ਬੰਦੇ ਕੰਮ ਕਰਦੇ ਨੇ, ਕਾਫੀ ਟਾਈਮ ਤੋਂ ਕਰਦੇ ਨੇ, ਐਕਸਪੀਰੀਅੰਸ ਵਾਲੇ ਆ, ਕੋਈ ਲਾਂਭਾ ਨਹੀਂ ਆਉਂਦਾ।
ਹਾਂ, ਠੀਕ ਹੈ ਜੀ।
ਠੀਕ ਹੈ ਜੀ। ਮਿੱਤਰੋ, ਹੁਣ ਪਾਉਣ ਲੱਗਿਆ ਪਨੀਰ। ਪਨੀਰ ਦੀ ਕਹਾਣੀ ਸੁਣ ਲਓ। ਕੱਲ ਸ਼ਾਮ ਨੂੰ ਲਿਆ ਕੇ ਦੋ ਕਿਲੋ ਪਨੀਰ ਮੇਰੀ ਮਾਂ ਨੂੰ ਫੜਾਤਾ, ਉਹਦਾ ਦਿਮਾਗ ਘੱਟ ਕੰਮ ਕਰਿਆ ਉਹਨੇ, ਜਿੱਥੇ ਆਪਾਂ ਬਰਫ਼ ਜੰਮਣ ਵਾਲਾ ਹੁੰਦਾ ਉਹਦੇ 'ਚ ਰੱਖਤਾ। ਉਹ ਬਾਈ ਉਸ ਮੱਥਾ ਹੀ ਮਾਰ ਲਿਆ, ਵੱਢੇ ਹੀ ਨਹੀਂ ਗਿਆ ਹਨਾ ਹਨਾ ਚਾਚਾ?
ਇਹਦਾ ਹੋ ਗਿਆ।
ਤੇ ਹੁਣ ਪਾਉਣ ਲੱਗਿਆ ਜੀ ਪਨੀਰ। ਛੋਲੇ ਪਾਤੇ ਪਾ ਤੇ ਪਾ ਤੇ ਪਨੀਰ ਨਾ ਐਡੀ ਭੈੜੀ ਹੋਈ, ਮੌਕੇ ਤੇ ਬੜਾ ਲਈ ਜਾ ਕੇ ਹੋਰ ਲਿਆਂਦਾ।
ਆਹੋ,
ਤੇ ਇੱਧਰ ਪੱਕੀ ਜਾਂਦੀਆਂ ਰੋਟੀਆਂ, ਭਾਬੀਆਂ, ਚਾਚੀਆਂ, ਤਾਈਆਂ ਹੈ। ਲੱਕੜਾਂ ਦੀ ਅੱਗ ਦੀ ਰੋਟੀ ਸਵਾਦ ਹੀ ਵੱਖਰੀ ਹੁੰਦੀ ਹੈ ਨਾ। ਤੇ ਉਹ ਬੈਠੀ ਚਰਨੋਂ। ਤੇ ਬਣ ਗਈ ਗੱਲ ਚਾਚਾ? ਧਨੀਆ ਪਾਈਏ?
ਪਾ ਧਨੀਆ ਉਹ ਪਿਆ।
ਧਨੀਆ ਧੁਨੀਆ ਪਾ ਕੇ ਮੇਥੀ ਵੀ ਪਾ ਹਨਾ। ਉਹ ਮੋਟਰ ਬੰਦ ਕਰੀ ਮੋਟਰ ਜੀ। ਕਸੂਰੀ ਮੇਥੀ ਪਾਤੀ ਡੱਬੀ ਵਾਲੀ, ਤੇ ਹੁਣ ਹਰਾ ਧਨੀਆ ਆਪਾਂ ਪਾਤਾ। ਕਿਉਂ ਚਾਚਾ, ਬਣ ਗਈ ਗੱਲ ਪੂਰੀ? ਚੈੱਕ ਕਰ ਲਈ?
ਹਾਂ, ਬਣ ਗਈ। ਹਾਂ, ਚੱਕੀ ਆਪਣੀ ਤਾਂ।
ਤੈਨੂੰ ਲਾਂਭਾ ਸਾਰਾ ਫੜ ਜਾ ਦਿੰਨਾ।
ਕੌਲੀ ਲਿਆ ਹੁਣ।
ਲਓ ਜੀ, ਲੱਗਦੀ ਤਾਂ ਬਣ ਗਈ। ਥੋੜਾ ਸੇਕ ਹੋਰ ਲੱਗੂ ਤਾਂ ਪਨੀਰ ਦਾ ਰੰਗ ਵੀ ਥੋੜਾ ਜਿਹਾ ਹਨਾ।
ਬਾਕੀ ਕੌਲੀ ਤਾਂ ਲਿਆ ਦੇ।
ਪੂਰਾ ਘੈਂਟ ਮਾਹੌਲ ਹੈ, ਮਾਹੌਲ ਇੱਕ ਨੰਬਰ ਹੈ। ਇੱਧਰ ਤੁਹਾਨੂੰ ਸਾਡਾ ਟੌਂਡਾ ਦਿਖਾਵਾਂ, ਰੋਟੀ ਖਾ ਰਿਹਾ, ਤਾਜ਼ੀ ਰੋਟੀ ਆ ਰਹੀ ਆ, ਨਾਲ ਮੈਚ ਵੀ ਦੇਖਦਾ।
ਅੱਜ ਛੁੱਟੀ ਲੈ ਕੇ ਆਇਆ। ਇਹ ਮੁੰਡਾ ਬਈ ਡਾਇਲਿਸਿਸ ਟੈਕਨੀਸ਼ੀਅਨ ਹੈ ਬਰਨਾਲੇ। ਕਿਹੜਾ ਹਸਪਤਾਲ ਹੈ ਤੇਰਾ, ਉਹ ਦੱਸ? ਬੀਐਮਸੀ।
ਹੁਣ ਇਹ ਘਰੇ ਉਦੋਂ ਇਕੱਠ ਹੋਊਗਾ ਜਿੱਦਣ ਇਹ ਮੁੰਡੇ ਦਾ ਵਿਆਹ ਹੋਇਆ।
ਜਿੱਦੇ ਦਾ ਵਿਆਹ ਹੋਇਆ।
ਜੇ ਕੋਈ ਚਾਹਵਾਨ ਹੋਵੇ ਤਾਂ ਸੰਪਰਕ ਕਰ ਸਕਦਾ।
ਮੈਂ ਤਾਂ ਟਾਉਂਡ ਆ ਗਿਆ ਤਾਂ। ਤੇ ਜੀ ਪਈ ਜਾਂਦੀ ਹੈ ਛੱਤ ਤੇ ਆਹ ਬੰਦਿਆਂ ਦਾ ਕੰਮ ਬਹੁਤ ਘੈਂਟ ਆ। ਆ ਰੇਲ ਗੱਡੀ ਦੀ ਲੀਹ ਲੀਹ ਬਣਾਈ ਬੈਠੇ ਆ ਤੇ ਉੱਥੇ ਜਾ ਕੇ ਪਾਏ ਜਾਂਦੇ ਆ। ਤੇ ਥੱਲੇ ਦੇਖੋ ਬੰਦੇ ਉਹ ਬਜਰੀ ਪਾਈ ਜਾਂਦੇ ਆ, ਇੱਧਰ ਸੀਮੈਂਟ ਵਾਲੀ ਪੰਪੀ ਆ, ਇੱਧਰ ਰਲਾਈ ਜਾਂਦੇ ਆ, ਕੂਕਾਂ ਹੀ ਪਈਆਂ ਪੈਂਦੀਆਂ। ਤੇ ਆ ਗਈ ਤਾਂ ਟ੍ਰੇਨ ਦਾ ਡੱਬਾ ਤਾਂ ਆ ਗਿਆ। ਇਹ ਕੜੈਚ ਕਰਤਾ ਗੁੱਲਾਂ ਨੇ, ਆਓ ਕਰਤੀ ਉਲਟੀ। ਚਲੋ ਜੀ, ਇਹ ਇਹਨੇ ਮੁੰਡਾ ਵਾਲਿਆਂ ਦੀ ਤੋਂ ਆ ਜੀ, ਤੁਹਾਨੂੰ ਨੰਬਰ ਇਹਦਾ ਦਿੱਤਾ ਹੋਇਆ, ਲੋੜ ਹੋਵੇ ਸੰਪਰਕ ਕਰ ਲਓ। ਕੰਮ ਇਹਦਾ ਘੈਂਟ ਆ, ਓਕੇ ਦੀ ਰਿਪੋਰਟ ਆ, I don't care for that ਹੈ। ਤੇ ਆਹ ਦੇਖੋ ਜੀ, ਚਾਹੇ ਸਣੇ ਬੰਦੇ ਤੁਸੀਂ ਇਹਨਾਂ ਨਾਲ ਠੇਕਾ ਕਰ ਸਕਦੇ ਹੋ। ਉਹਦੇ ਥੱਲੇ ਤੇ ਘੁੰਮਣ ਵਾਸਤੇ ਮੂੰਹ ਲੱਗਿਆ ਹੋਇਆ, ਉਹ ਬੈਰਿੰਗ ਲੱਗਿਆ ਹੋਇਆ, ਮੂੰਹ ਜਿਹਾ ਘੁੰਮ ਜਾਂਦਾ ਆ। ਇਹਨੇ ਇੱਥੇ ਲੈ ਕੇ ਕਰਤੀ ਉਲਟੀ। ਕੋਈ ਬੱਠਲ ਨਹੀਂ ਚੱਕਣੇ, ਕੋਈ ਕੂਕਾਂ ਨਹੀਂ ਮਾਰਨੇ, ਕੁਝ ਨਹੀਂ, ਸੁੱਕਾ ਜਿਹਾ ਸੌਦਾ ਹੋ ਗਿਆ ਇਹ, ਹਨਾ। ਮੁੜ ਕੇ ਲੋੜ ਹੋਵੇ ਆ ਬੰਦੇ ਨਾਲ ਸੰਪਰਕ ਕਰ ਲਓ, ਨੰਬਰ ਇਹਦਾ ਹੁਣ ਦਿੱਤਾ ਹੋਇਆ, ਠੀਕ ਹੈ। ਆਹ ਤਾਂ ਮੇਰੇ ਵੱਲੋਂ ਹੀ ਆ ਫੋੜੇ ਵਾਲਾ ਤਾਂ। ਦਾ ਤੇਰੇ ਬੂਟ ਤੇਰੇ ਕਰੀਨਾ ਕਪੂਰ ਨਾਲ ਦੇ ਆ। ਰੋਟੀ ਦਾ ਟਾਈਮ ਹੈਗਾ, ਰੋਟੀ ਖਾਣ ਲੱਗੇ ਆ। ਪੂਰਾ ਟੌਪ ਦਾ ਗਾਜਰਾਂ ਦਾ ਅਚਾਰ ਪਾਇਆ ਤੇ ਕੜਾਹ ਹੈਗਾ, ਬੂੰਦੀ ਆ, ਪਨੀਰ ਹੈ ਤੇ ਖੀਰ ਹੈ। ਮੈਂ ਮੇਰਾ ਦੇਖ। ਠੀਕ ਆ, ਪੂਰੇ ਸ਼ੌਂਕ ਨਾਲ ਚੱਲਿਆ ਕੰਮ ਖੁੱਲਾ ਹੈ। ਓਕੇ ਰਿਪੋਰਟ ਹੈ ਨਾ? ਆ ਬੰਟੀ ਨੂੰ ਦਿਓ ਰੋਟੀ ਬਈ, ਬੰਟੀ ਨੂੰ।